ਲਓ ਵੀ ਮਿੱਤਰੋ, ਅੱਜ ਫੇਰ ਤੁਹਾਨੂੰ ਪੂਰੀ ਵੱਡੇ ਕੱਦ ਕਰਨ ਵਾਲੀ ਵਛੇਰੀ ਲਿਆਤੀ। ਹਜੇ ਅੱਠ ਕੁ ਮਹੀਨੇ ਬੱਚੀ ਦੀ ਉਮਰ ਹੋਈ ਆ, ਪਰ ਕੱਦ ਦੇਖ ਲਓ ਕਿੱਡਾ ਕਰੀ ਫਿਰਦੇ। ਚੰਗੇ ਖਾਨਦਾਨ ਦੀ, ਚੈਂਪੀਅਨ ਘੋੜੇ ਦੀ ਹੈ ਤੇ ਬਣੂ ਵੀ ਚੰਗੀ ਤੇ ਨੁਕਰੇ ਬੱਚੇ ਦੇ ਨਾਲ। ਜਿਹੜਾ ਕੋਈ ਭਰਾ ਹੁੰਦਾ ਨਾ ਵੀ ਬਾਈ ਆਪਾਂ ਨੁਕਰੇ ਬੱਚੇ ਦੇ ਨਾਲ ਕੋਈ ਚੰਗੀ ਵਛੇਰੀ ਚਾਹੀਦੀ ਹੈ ਜਿਹੜੀ ਸਾਂਭੇ ਤੇ ਮੁੱਲ ਮੋੜ ਜੇ, ਤਾਂ ਮਿੱਤਰੋ ਆਹ ਬੱਚੀ ਸਾਂਭ ਲਿਓ, ਤੁਹਾਡਾ ਮੁੱਲ ਮੋੜ ਜੂ। ਕੱਦ ਬਹੁਤ ਕੱਢੂ, ਲੰਬੀ ਬਹੁਤ ਆ, ਹੱਡ ਪੈਰ ਬਹੁਤ ਖੁੱਲੇ ਜੇ। ਸਾਰੀ ਡਿਟੇਲ ਦਵਾਂ ਕਿਹੜੇ ਘੋੜੇ ਦੀ ਆ, ਕੀ ਸਹੀ ਉਮਰ ਆ, ਮਾਂ ਦੀ ਕੀ ਡਿਟੇਲ ਆ, ਬਸ ਤੁਸੀਂ ਸਾਰੀ ਵੀਡੀਓ ਦੇਖ ਲਿਓ। ਸਭ ਤੋਂ ਪਹਿਲਾਂ ਤਾਂ ਸਵਾਗਤ ਆ ਸਾਰੇ ਭਰਾਵਾਂ ਦਾ ਬਾਬਾ Jita Stud Farm YouTube channel ਦੇ ਉੱਤੇ। ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਦੇਖਦੇ ਆ ਵੀਡੀਓ ਇਹ, ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ ਨੂੰ। ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਤੁਹਾਡੇ ਸਾਹਮਣੇ ਦੋਸਤੋ ਹਾਜ਼ਰ ਹੋਏ ਆ ਤੇ ਅੱਜ ਤੁਹਾਡੇ ਲਈ ਆਪਾਂ ਚੰਬੀ ਬੱਚੀ ਲਿਆਏ ਆ, ਨੁਕਰੇ ਬੱਚੇ ਦੇਣ ਵਾਲੀ ਲਿਆਏ ਆ। ਖੁੱਲੇ ਹੱਡਾਂ ਪੈਰਾਂ ਦੀ ਹੈ, ਚੰਗੀ ਮਜ਼ਬੂਤੀ ਦੀ, ਚੰਗਾ ਖਾਨਦਾਨ। ਵੀਡੀਓ ਪੂਰੀ ਦੇਖ ਲਿਓ ਤਾਂ ਕਿ ਜਿਹੜੀ ਤੁਹਾਨੂੰ ਪ੍ਰੋਪਰ ਡਿਟੇਲ ਮਿਲ ਜੇ। ਵੀਡੀਓ ਪਸੰਦ ਆਈ, ਵੀਡੀਓ ਨੂੰ ਲਾਈਕ ਕਰਿਓ, ਕਮੈਂਟ ਕਰਿਓ ਤੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਤਾਂ ਕਿ ਜਿਹੜਾ ਕੋਈ ਭਰਾ ਨੁਕਰੇ ਬੱਚੇ ਦੇਣ ਵਾਲੀ ਚੰਗੀ ਬਣਨ ਵਾਲੀ ਵਛੇਰੀ ਭਾਲਦਾ ਹੋਵੇ, ਭਾਅ ਸਿਰ ਭਾਲਦਾ ਹੋਵੇ, ਉਹਦੇ ਤਾਈਂ ਇਹ ਵੀਡੀਓ ਪਹੁੰਚ ਜੇ। ਤੇ ਮਿੱਤਰੋ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਤੁਹਾਡੇ ਲਈ ਚੰਗੇ ਤੋਂ ਚੰਗਾ ਜਾਨਵਰ ਜਾਇਜ਼ ਰੇਟ 'ਚ ਆਪਾਂ ਲਿਆਉਂਦੇ ਹਾਂ। ਤੇ ਆਜੋ ਵੱਧਦੇ ਹਾਂ ਵੀਡੀਓ ਵੱਲ, ਡਿਟੇਲ ਦਿੰਦੇ ਹਾਂ। ਦੋਸਤੋ ਤੁਸੀਂ ਵੀਡੀਓ ਦੇਖ ਲਈ, ਗਲਡੀ ਚੰਬੀ ਬੱਚੀ ਆ, ਸਾਰੇ ਪਿੰਡੇ 'ਚ ਬਾਲ ਚਿੱਟੇ ਆ, ਚਾਰੇ ਪੈਰ ਚਿੱਟੇ ਆ ਤੇ ਮੱਥੇ ਪਟਾ, ਸਾਰਾ ਮੂੰਹ ਚਿੱਟਾ, ਮਤਲਬ ਸੌ ਪਰਸੈਂਟ ਆ ਰੰਗ ਨੁਕਰੇ ਬੱਚੇ ਦਿੰਦਾ ਜੀ, ਸੌ ਪਰਸੈਂਟ। ਬਾਕੀ ਬੰਦੇ ਦੀ ਮਿਹਨਤ ਆ, ਕਿਸਮਤ ਆ ਜਾਂਦੀ ਆ, ਪਰ ਜ ਦੂਜੀਆਂ ਘੋੜੀਆਂ ਨਾਲੋਂ ਜ਼ਿਆਦਾ ਚਾਂਸ ਇਹਦੇ ਹੁੰਦੇ, ਕਿਉਂਕਿ ਸਾਰਾ ਪਿੰਡਾ ਦੇਖ ਲਓ ਚਿੱਟੇ ਵਾਲਾਂ ਨਾਲ ਹੀ ਭਰਿਆ ਹੋਇਆ, ਕੁੰਡੀ ਵਾਲਾ ਕੰਨ ਆ ਦੋਸਤੋ। ਖਾਨਦਾਨ ਦੀ ਗੱਲ ਕਰੀਏ ਸਭ ਤੋਂ ਪਹਿਲਾਂ ਤਾਂ ਦੁਰਾਹੇ ਵਾਲੇ ਸਣੀ ਬਾਈ ਹੁਣਾਂ ਵਾਲੇ ਘੋੜੇ ਦਾ ਕਿੰਗ ਦੀ ਬੱਚੀ ਆ ਇਹ, ਨੁਕਰਾ ਘੋੜਾ ਜਿਹੜਾ ਕਿੰਗ ਚੈਂਪੀਅਨ ਬਣਿਆ ਹੋਇਆ, ਜਿਨ੍ਹਾਂ ਦੀ ਅਸਲ ਫੀਡ ਆ ਉਹਨਾਂ ਦੇ ਘੋੜੇ ਦੀ ਬੱਚੀ ਆ ਜੀ। ਇਹਦੀ ਮਾਂ ਬਾਹਠ ਇੰਚ ਦੀ ਗਲਡੀ ਚੰਬੀ ਘੋੜੀ ਆ। ਉਹਨਾਂ ਨੇ ਮਾਲਕਾਂ ਨੇ ਜਿਹਤੋਂ ਆਪਾਂ ਲਿਆਂਦੀ ਆ, ਉਹਨਾਂ ਨੇ ਆਪਾਂ ਨੂੰ ਇਹਦੀ ਮਾਂ ਡੂਡਾਂ ਵਾਲੇ ਰਾਜੂ ਦੀ ਦੱਸਿਆ ਦੋਸਤੋ। ਚਲੋ ਮਾਂ ਆਪਾਂ ਅਨਨੋਨ ਮੰਨ ਕੇ ਦੇਵਾਂਗੇ, ਪਰ ਜਿਹੜੀ ਇਹਦੇ ਬਾਪ ਦੀ ਉਹਨਾਂ ਨੇ ਆਪਾਂ ਨੂੰ ਗਾਰੰਟੀ ਦਿੱਤੀ ਆ। ਕਿੰਗ ਘੋੜੇ ਦੀ ਹੈ, ਚੈਂਪੀਅਨ ਘੋੜੇ ਦੀ ਹੈ। ਤੇ ਬੱਚੀ ਦਾ ਹੱਡ ਪੈਰ ਦੇਖੋ, ਸੁੰਬ ਦਾ ਕੇ ਸਾਈਜ਼ ਦੇਖੋ, ਲੈਂਥ ਦੇਖੋ, ਖੁੱਲੇ ਬਾਡੇ ਦੀ ਆ, ਮੰਨ ਲਓ ਵੱਡੀ ਬਣਨ ਵਾਲੀ ਘੋੜੀ ਆ। ਸੋ ਜਿਹੜੇ ਮੇਰੇ ਕਿਸੇ ਭਰਾ ਦੇ ਚੱਲਦੀ ਹੋਈ ਪਸੰਦ ਹੋਈ ਤਾਂ ਉਹ ਬੱਚੀ ਖਰੀਦ ਸਕਦਾ ਦੋਸਤੋ, ਭਾਅ ਸਿਰ ਹੀ ਦੇ ਦਾਂਗੇ, ਜਾਇਜ਼ ਮੁੱਲ ਦੀ ਆ। ਸੋ ਕੋਈ ਭਰਾ ਲੈਣਾ ਚਾਹੁੰਦਾ ਹੋਇਆ ਵਛੇਰੀ ਤਾਂ ਸੰਪਰਕ ਕਰ ਲਿਓ ਨੰਬਰ ਦੇ ਤੇ। ਬਹੁਤ ਬਹੁਤ ਧੰਨਵਾਦ।